ਕੀ ਨਾਂ ਜੀ?
ਮੇਰਾ ਨਾਮ ਲਖਵੀਰ ਰਾਮ ਜੀ।
As a?
ਮੈਂ ਸੁਪਰਵਾਈਜ਼ਰ ਹਾਂ ਜੀ।
ਤੇ ਜਿਹੜੀ ਟੀਮ ਆਈ ਸੀ ਪੰਜਾਬ ਸਰਕਾਰ ਵੱਲੋਂ, ਉਹਨਾਂ ਨੇ ਕੀ ਕੀ ਚੈੱਕ ਕੀਤਾ ਹਸਪੀਟਲ ਦਾ?
ਹਾਂਜੀ ਸਰ। ਉਹਨਾਂ ਨੇ ਸਾਡੀ minor OT, OT, labour room, emergency, ground, parking ਸਾਰਾ ਚੈੱਕ ਕੀਤਾ ਜੀ ਅਤੇ ਵੈਸਟ ਕੰਟਰੋਲ ਬਾਰੇ ਵੀ ਪਤਾ ਕੀਤਾ ਜੀ, ਸੂਈ ਵਗੈਰਾ ਕਿਵੇਂ ਲੱਗ ਜਾਵੇ, ਕਿਵੇਂ ਉਹ ਟ੍ਰੀਟਮੈਂਟ ਕਰੀਦੀ ਆ, ਉਹ ਸਭ ਕੁਛ ਪੁੱਛਿਆ ਜੀ ਸਾਡੇ ਤੋਂ।
ਤੇ ਉਹ ਤੋਂ ਬਾਅਦ ਫਿਰ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਨੂੰ ਪੰਜਾਬ 'ਚ ਪਹਿਲਾ ਇਨਾਮ ਮਿਲਿਆ?
ਸਾਨੂੰ ਜੀ ਅੱਜ ਹੀ ਪਤਾ ਲੱਗਿਆ, ਕੱਲ੍ਹ ਸ਼ਾਮ ਵੇਲੇ ਜੀ, ਵੀ ਅਸੀਂ ਪੰਜਾਬ 'ਚ ਫਸਟ ਆਏ ਹਾਂ ਜੀ।
ਕਿੰਨਾ ਸਟਾਫ ਕੰਮ ਕਰਦਾ ਤੁਹਾਡੇ ਨਾਲ?
ਸਾਡੇ ਜੀ 30-35 ਬੰਦੇ ਹੈਗੇ ਆ ਜੀ, ਆਲ ਸਟਾਫ ਆ ਪੂਰਾ, ਵਧੀਆ ਵਧੀਆ ਉਹ ਕਰਦੇ ਆ ਜੀ।
ਕੁਛ ਉਹਨਾਂ ਵੱਲੋਂ ਹਦਾਇਤਾਂ ਵੀ ਦਿੱਤੀ ਗਈ ਤੁਹਾਨੂੰ ਵੀ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਨਹੀਂ, ਜਾਂ ਕਿਵੇਂ?
ਹਾਂਜੀ ਸਰ, ਸਾਨੂੰ ਸਾਰਾ ਯਾਨੀ ਦੱਸਿਆ ਉਹਨਾਂ ਨੇ, ਪ੍ਰੋਪਰ ਦੱਸਿਆ ਹੋਇਆ ਵੀ ਕਿਵੇਂ ਕਿਵੇਂ ਟ੍ਰੀਟਮੈਂਟ ਕਰਨਾ ਵਾ ਜਾਂ ਕਿਵੇਂ ਕਿਸ ਕੰਮ ਕਰਨਾ, ਉਹ ਸਭ ਕੁਝ ਦੱਸਿਆ ਹੋਇਆ ਜੀ।
ਮੇਨ ਚੀਜ਼ਾਂ ਕਿਹੜੀਆਂ ਕਿਹੜੀਆਂ ਆਈਆਂ ਜਿਹੜੀਆਂ ਉਹਨਾਂ ਨੇ ਚੈੱਕ ਕੀਤੀਆਂ ਨੇ?
ਐਮਰਜੈਂਸੀ ਜੀ, ਲੇਬਰ ਰੂਮ, OT ਅਤੇ ਗਰਾਊਂਡ, ਵੈਸਟ ਕੰਟਰੋਲ ਰਜਿਸਟਰ ਵਗੈਰਾ ਸਭ ਕੁਝ ਚੈੱਕ ਕੀਤਾ ਜੀ।
ਉਹਦੇ ਵਿੱਚ ਕੀ ਦੇਖਿਆ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਖੂਬ ਵਧੀਆ ਲੱਗਿਆ ਜੀ, ਉਹਨਾਂ ਨੂੰ ਚੈੱਕ ਕਰਕੇ ਵੀ ਬਹੁਤ ਵਧੀਆ ਵਾ, ਵਧੀਆ ਉਹ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਨੂੰ ਅਵਾਰਡ ਮਿਲਿਆ ਸਾਰੇ
ਸਾਨੂੰ ਸਰ ਬੜੀ ਖੁਸ਼ੀ ਹੈ ਜੀ, ਸਾਨੂੰ ਵੀ ਅਵਾਰਡ ਮਿਲਿਆ, ਅਸੀਂ ਬਹੁਤ ਫਸਟ ਆਏ ਹਾਂ, ਸਾਨੂੰ ਬਹੁਤ ਬਹੁਤ ਉਹ ਆ, ਸਾਡੇ SMO ਸਾਹਿਬ 'ਤੇ ਬਹੁਤ ਮਾਣ ਆ ਜੀ, ਜਿਹੜੇ ਸਾਡੇ ਨਾਲ ਫੁੱਲ ਸਪੋਰਟ ਕਰ ਰਹੇ ਆ, ਸਟਾਫ ਸਾਡਾ ਵਧੀਆ ਜੀ। Thank you sir.
Doctor Tarakjot Singh, Senior Medical Officer, Sub Division Hospital Samrala.
Doctor ਸਾਹਿਬ, ਇੱਕ ਜਿਹੜਾ ਅਵਾਰਡ ਮਿਲਿਆ, ਕੀ ਅਵਾਰਡ ਆ ਤੇ ਕਿਸ ਚੀਜ਼ ਦਾ ਮਿਲਿਆ ਆਪਾਂ ਨੂੰ?
ਆਪਣੇ ਪੰਜਾਬ ਸਰਕਾਰ ਦੇ ਜਿੰਨੇ ਵੀ ਹਸਪਤਾਲ ਹੈ, ਇਹਦੇ ਵਿੱਚ ਸਾਰੇ ਹਸਪਤਾਲ ਦਾ ਹਰ ਸਾਲ ਇੱਕ ਕਾਇਆਕਲਪ ਰਾਊਂਡ ਹੁੰਦਾ ਹੈ, ਜਿਹਦੇ ਵਿੱਚ ਜਿਹੜੇ ਵੀ ਹਸਪਤਾਲ ਦੀ ਸਾਰੀ ਐਕਟੀਵਿਟੀਜ਼ ਹੈ, ਉਹਨਾਂ ਦਾ ਇੱਕ ਮੁਲਾਂਕਣ ਹੁੰਦਾ ਹੈ, ਜਿਹਦੇ ਵਿੱਚ ਹਸਪਤਾਲ ਦੇ ਵਿੱਚ ਮਿਲਣ ਵਾਲੀਆਂ ਸਾਰੀਆਂ ਸਹੂਲਤਾਂ, emergency, labour room, operation theatre, blood bank, medicine, gynae, ਸਾਰੇ ਡਿਪਾਰਟਮੈਂਟ ਦਾ ਇੱਕ ਮੁਲਾਂਕਣ ਹੁੰਦਾ ਹੈ, ਸਕੋਰਿੰਗ ਸਿਸਟਮ ਹੁੰਦਾ ਹੈ। ਉਹਦੇ ਨਾਲ ਜਿੰਨੇ ਵੀ ਹਸਪਤਾਲ ਹੁੰਦੇ ਆ ਪਬਲਿਕ ਹੈਲਥ ਵਾਲੇ, ਉਹਨਾਂ ਸਭ ਦਾ ਜਿਹੜੀ ਹੁੰਦਾ ਹੈ, ਦੇਖਿਆ, ਚੈੱਕ ਕੀਤਾ ਜਾਂਦਾ ਹੈ ਤੇ ਉਹਦੇ ਨਾਲ ਫਿਰ ਨੰਬਰ ਦਿੱਤੇ ਜਾਂਦੇ ਆ ਤੇ ਉਹਦੇ ਵਿੱਚ ਇਸ ਵਾਰੀ ਅਸੀਂ ਸਾਰੇ ਪੰਜਾਬ 'ਚ ਪਹਿਲੇ ਨੰਬਰ ਤੇ ਆਏ।
ਕਿੰਨੇ ਕੁ ਹਸਪਤਾਲਾਂ ਦਾ ਹੋਇਆ ਇਹ?
ਜਿੰਨੇ ਵੀ ਸਰਕਾਰੀ ਹਸਪਤਾਲ ਹੈ ਸਾਰੇ ਪੰਜਾਬ ਦੇ, ਸਭ ਹਸਪਤਾਲਾਂ ਦਾ।
ਜਿਹੜਾ ਇਹ ਆਪਣਾ ਪੰਜਾਬ ਵਿੱਚੋਂ ਅਵਾਰਡ ਮਿਲਿਆ ਵਾ, ਇਹਦੇ ਵਿੱਚ ਕੀ ਸਨਮਾਨ ਕੀਤਾ ਜਾਊਗਾ ਆਪਣਾ ਜੀ?
ਇਸ ਦੇ ਵਿੱਚ ਜਿਹੜੇ ਸਟੇਟ ਲੈਵਲ ਦਾ ਇੱਕ ਪ੍ਰੋਗਰਾਮ ਹੋਏਗਾ, ਉਹਦੇ ਵਿੱਚ ਸਰਕਾਰ ਇਸ ਦਾ ਸਨਮਾਨ ਕਰਦੀ ਹੈ। ਉਸ ਦੇ ਇਲਾਵਾ ਸਾਡੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਇਹ ਪ੍ਰਾਪਤੀ ਹੋਈ ਹੈ ਤੇ ਇਹਦੇ ਨਾਲ ਮਤਲਬ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਮਿਲਦੀਆਂ ਤੇ ਇੱਕ ਮਤਲਬ ਅਸੀਂ ਮੋਟੀਵੇਟ ਹੁੰਦੇ ਹਾਂ ਕਿ ਹਾਂ ਵੀ ਜਿਹੜਾ ਅਸੀਂ ਕੰਮ ਕੀਤਾ ਵਧੀਆ ਕੀਤਾ ਤੇ ਅਸੀਂ ਅੱਗੇ ਤੋਂ ਹੋਰ ਇਸ ਨੂੰ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜਿਹੜੀ ਹੈਲਥ ਦੀ ਟੀਮ ਆਈ ਸੀਗੀ ਜਿਹੜੀ ਪੰਜਾਬ ਸਰਕਾਰ ਵੱਲੋਂ, ਉਹਨਾਂ ਨੇ ਕੀ ਕੀ ਚੈੱਕ ਕੀਤਾ ਗਿਆ ਸੀ ਉਹਨਾਂ ਵੱਲੋਂ?
ਟੀਮ ਜਿਹੜੀ ਆਂਦੀ ਹੈ, ਉਹ ਆਪਣੇ ਦੋ ਤਿੰਨ ਰਾਊਂਡ ਹੁੰਦੇ ਆ। ਸੋ ਪਹਿਲੇ ਰਾਊਂਡ ਦੇ ਵਿੱਚ ਉਹ ਸਕਰੂਟਨੀ ਕਰਦੇ ਆ ਕੁਝ, ਜਿਹੜੇ ਉਹ ਹਸਪੀਟਲ ਨੰਬਰ 1 ਤੇ ਆ ਜਾਂਦੇ ਆ, ਉਹਨਾਂ ਦੀ ਫਿਰ ਉਹ ਸਾਰਿਆਂ ਦੀ ਦੁਬਾਰਾ ਸੈਕੰਡ ਵਿਜ਼ਿਟ ਹੁੰਦੀ ਹੈ। ਉਹ A to Z ਸਾਰਾ ਕੁਝ ਚੈੱਕ ਕਰਦੇ ਆ ਵੀ ਹਸਪੀਟਲ ਦਾ ਰੱਖ ਰਖਾਵ ਕਿਵੇਂ ਹੈ, ਉਹ 'ਚ ਸਫਾਈ ਕਿਸ ਤਰ੍ਹਾਂ ਹੈ, ਉਹਦੇ ਵਿੱਚ ਜਿਹੜੀਆਂ ਸਰਕਾਰ ਵੱਲੋਂ ਦੇ ਰਹੀਆਂ ਸਹੂਲਤਾਂ ਉਹ ਲੋਕਾਂ ਨੂੰ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ, ਰਿਕਾਰਡ ਕੀਪਿੰਗ ਕਿਵੇਂ ਹੈ ਤੇ ਆਪਣਾ ਐਮਰਜੈਂਸੀ ਸੇਵਾਵਾਂ ਕਿਸ ਤਰ੍ਹਾਂ ਹੈ ਤੇ ਆਪਣਾ ਇਨਫੈਕਸ਼ਨ ਦਵਾਈਆਂ ਕਿਹੜੀਆਂ ਮਿਲ ਰਹੀਆਂ, ਉਹਨਾਂ ਦੀ ਕੋਈ ਐਕਸਪਾਇਰੀ ਡੇਟ ਤਾਂ ਨਹੀਂ ਹੈ, ਜਾਂ ਉਹਨਾਂ ਦੇ ਵਿੱਚ ਕੋਈ ਆਪਣੀ ਬਲੱਡ ਬੈਂਕ ਦੀ ਸੇਵਾ ਕਿਵੇਂ ਮਿਲ ਰਹੀ ਹੈ, ਮੋਰਚਰੀ ਕਿਸ ਤਰ੍ਹਾਂ ਚੱਲਦੀ ਹੈ, ਆਪਰੇਸ਼ਨ ਥੀਏਟਰ ਕਿਵੇਂ ਚੱਲਦਾ ਹੈ, ਲੇਬਰ ਰੂਮ ਕਿਵੇਂ ਹੈ, ਇਨਫੈਕਸ਼ਨ ਕੰਟਰੋਲ ਕਿਵੇਂ ਹੈ, ਸਫਾਈ, ਜੇ ਕਿਸੇ ਬੰਦੇ ਦੇ ਸੂਈ ਲੱਗ ਜਾਂਦੀ ਹੈ ਜਾਂ ਬਲੱਡ ਸਪਿਲੇਜ ਹੋ ਜਾਂਦਾ, ਯਾਨੀ ਕਿ ਹਰ ਇੱਕ ਪੁਆਇੰਟ ਤੇ ਜੋ ਵੀ ਹਸਪਤਾਲ ਦੇ ਵਿੱਚ ਇੱਕ ਹੁੰਦਾ, ਉਹ ਸਾਰੇ ਪੁਆਇੰਟ ਉਹ ਚੈੱਕ ਕਰਕੇ ਉਹਦੇ ਅਕੋਰਡਿੰਗਲੀ ਫਿਰ ਉਹ ਸਕੋਰਿੰਗ ਸਿਸਟਮ ਹੈ।
ਹਸਪੀਟਲ ਵੀ ਬੜੇ ਮਾਣ ਵਾਲੀ ਗੱਲ ਆ, ਤੇ ਕੀ ਅੱਜ ਸਟਾਫ ਇਸ ਦੀ ਖੁਸ਼ੀ ਮਨਾਊਗਾ?
ਦੇਖੋ ਜੀ, ਮਾਣ ਵਾਲੀ ਗੱਲ ਤਾਂ ਸਾਰੇ ਇਲਾਕਾ ਨਿਵਾਸੀ ਲਈ ਹੋਈ ਹੈ ਤੇ ਚਲੋ ਖੁਸ਼ੀ ਤਾਂ ਹੁੰਦੀ ਹੋਈ ਹੈ, ਪਰ ਇਹ ਮਤਲਬ ਕਿ ਇੱਕ ਜ਼ਿੰਮੇਵਾਰੀ ਹੈ ਕਿ ਅਸੀਂ ਜਿਹੜੀ ਪਹਿਲਾਂ ਸੇਵਾ ਦਿੱਤੀ ਹੈ ਉਹ ਮਤਲਬ ਕਿ ਅੱਗੇ ਤੋਂ ਵੀ ਦਈਏ ਅਤੇ ਲੋਕਾਂ ਨੂੰ ਜਿਹੜੀਆਂ ਵਧੀਆ ਸਹੂਲਤਾਂ ਜੋ ਪੰਜਾਬ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਪਣੇ ਮਾਨਯੋਗ ਮੰਤਰੀ ਸਰਦਾਰ ਬਲਬੀਰ ਸਿੰਘ ਜੀ ਵੱਲੋਂ ਜੋ ਵੀ ਟੀਚੇ ਸਰਕਾਰ ਨੇ ਸਾਨੂੰ ਦਿੱਤੇ ਆ, ਅਸੀਂ ਪੂਰਾ ਕਰੀਏ ਅਤੇ ਲੋਕਾਂ ਨੂੰ ਵਧੀਆ ਸੇਵਾਵਾਂ ਦਈਏ। ਇੱਥੇ ਮੈਂ ਆਪਣੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਹਮੇਸ਼ਾ ਸਮੇਂ-ਸਮੇਂ ਤੇ ਸਾਡੇ ਨਾਲ ਸਹਿਯੋਗ ਕੀਤਾ ਅਤੇ ਸਾਨੂੰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ ਉਹ ਹਮੇਸ਼ਾ ਸਾਡੇ ਨਾਲ ਸਾਥ ਦਿੰਦੇ ਆ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹੋਰ ਵੀ ਵਧੀਆ ਪ੍ਰਾਪਤੀਆਂ ਕਰਾਂਗੇ।
ਠੀਕ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।